ਜ਼ਿਲ੍ਹਾ ਪਰਿਸ਼ਦ ਚੋਣਾਂ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਭਰਨ ਦਾ ਅੱਜ ਲਾਸਟ ਦਿਨ ਹੈਗਾ, ਤਾਂ ਅ, ਕਾਂਗਰਸ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ ਨੇ। ਹਲਕਾ ਭੋਆ ਤੋਂ ਸਾਬਕਾ ਵਿਧਾਇਕ JoginderPal ਆਪਣੇ ਉਮੀਦਵਾਰਾਂ ਦੇ ਨਾਲ ਇੱਥੇ ਪਹੁੰਚੇ ਸੀਗੇ। ਉਹਨਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਇੱਥੇ ਭਰੇ ਗਏ ਨੇ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕੁਛ ਉਹਨਾਂ ਨੇ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ ਜੀ, ਮੇਰੇ ਹਲਕੇ ਦੇ ਵਿੱਚ ਪੰਜ ਜ਼ਿਲ੍ਹਾ ਪਰਿਸ਼ਦ ਹੈ ਤੇ ਪੰਜਾਂ ਨੇ ਭਰ ਲਿਆ, ਪਲੱਸ ਕਵਰੇ ਕੈਂਡੀਡੇਟ ਲਾ ਕੇ। ਪਹਿਲੇ ਨੰਬਰ ਤੇ ਸੁਭਾਸ਼, ਦੂਜੇ ਨੰਬਰ ਦੇ ਉੱਤੇ ਨਰੋ ਅਹ ਆਪਣੇ ਕਸਲੌਰ, ਕਸਲੌਰ ਤੋਂ ਜਗਮੋਹਨ, ਤੀਜੇ ਨੰਬਰ ਤੇ ਭੋਆ, ਭੋਏ ਤੋਂ ਰਵੀ ਭੂਸ਼ਣ, ਚੌਥੇ ਨੰਬਰ ਤੇ ਆ ਗਿਆ ਨਰੋਟ ਮਹਿਰਾ, ਨਰੋਟ ਮਹਿਰੇ ਤੋਂ ਹਨੀ, ਪੰਜਵੇਂ ਨੰਬਰ ਤੇ ਆ ਗਿਆ ਗਰੋਟਾ ਤੇ ਗਰੋਟੇ ਤੋਂ ਅੰਕਿਤ ਸਿੰਘ।
ਕਿੱਦਾਂ ਦੇ
ਜੀ, ਮੈਂ ਤੇ ਅਪੀਲ ਇਹ ਕਰਦਾ ਸੱਤਾਧਾਰ ਪਾਰਟੀ ਨੂੰ ਵੀ, ਅਗਰ ਇਲੈਕਸ਼ਨ ਲੜਨਾ ਹੈ ਤੇ ਇਮਾਨਦਾਰੀ ਨਾਲ ਲੜਨਾ ਚਾਹੀਦਾ ਹੈ। ਅੱਛੇ ਬੰਦੇ ਖੜੇ ਕਰਨੇ ਚਾਹੀਦੇ ਜਿਹੜੇ ਸੂਬੇ ਦੀ, ਪਿੰਡ ਦੀ ਰਖਵਾਲੀ ਕਰਨ ਵਾਲੇ ਹੋਣ ਔਰ ਕੋਈ ਧੱਕਾ ਨਹੀਂ ਕਰਨਾ ਚਾਹੀਦਾ। ਜੇ ਕਿਸੇ ਦੇ ਕਾਗਜ਼ 'ਚ ਕੋਈ ਮਾੜਾ ਮੋਟਾ ਕੋਈ ਫਰਕ ਹੈ ਤੇ ਉਹਨੂੰ ਠੀਕ ਕਰ ਲੈਣਾ ਚਾਹੀਦਾ। ਇਹਦਾ ਕੋਈ ਕਾਗਜ਼ ਨਹੀਂ ਕਿਸੇ ਦਾ ਕੱਟਣਾ ਚਾਹੀਦਾ। ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ।